ਹਾਂਜੀ, ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ ਚੈਨਲ ਤੇ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਜੀ ਮੋਢੇ ਦੀ ਕਾਟ ਪਾ ਕੇ ਦੱਸਾਂਗੇ ਵੀ ਮੋਢੇ ਦੇ ਵਿੱਚ ਆਪਣੀਆਂ ਕਿਹੜੀਆਂ-ਕਿਹੜੀਆਂ ਕਾਟਾਂ ਪੈਂਦੀਆਂ ਨੇ, ਤਾਂ ਕਿ ਆਪਣੇ ਮੋਢੇ ਦੇ ਵਿੱਚ ਝੋਲ ਨਾ ਪਵੇ, ਮੋਢੇ ਨੂੰ ਖਿੱਚ ਨਾ ਪਵੇ ਤੇ ਨਾ ਹੀ ਮੋਢੇ 'ਚ ਆਹ ਹਿੱਸੇ 'ਚ ਵਾਲ ਆਉਣ ਤੇ ਨਾ ਹੀ ਆਪਣੀ ਬੈਕ ਸਾਈਡ ਤੇ ਵਾਲ ਆਉਣ। ਦੇਖੋ, ਸਭ ਤੋਂ ਪਹਿਲਾਂ ਇਹ ਤੇਈ ਇੰਚ ਬ੍ਰੈਸਟ ਵਾਲਿਆਂ ਦਾ ਨਾਪ ਆਗਾ। ਆਪਾਂ ਤੇਈ ਇੰਚ ਬ੍ਰੈਸਟ ਦੇ ਲਈ ਜਿਹੜਾ ਤੀਰਾ ਗਾ ਆਪਾਂ ਸਾਢੇ ਛੇ ਰੱਖਣਾ। ਸਾਢੇ ਛੇ ਤੀਰਾ ਗਾ ਜੀ ਨਾਰਮਲ ਗਲੇ ਦਾ। ਜਿੱਦਾਂ ਲਾ ਲਓ ਤੁਹਾਡਾ ਗਲਾ ਛੇ, ਸਾਢੇ ਛੇ ਆਗਾ, ਜੇ ਤੁਹਾਡਾ ਗਲਾ ਇਸ ਤੋਂ ਛੋਟਾ ਗਾ ਤਾਂ ਆਪਾਂ ਤੀਰਾ ਸੱਤ ਰੱਖਣਾ, ਜੇ ਗਲਾ ਜ਼ਿਆਦਾ ਡੀਪ ਆ ਤਾਂ ਆਪਾਂ ਤੀਰਾ ਛੇ ਰੱਖਣਾਗਾ। ਦੇਖੋ, ਆਪਣੀ ਮੇਨ ਵੀਡੀਓ ਹੈਗੀ ਆ ਦੇਖੋ ਜੀ ਅੱਜ ਮੋਢੇ ਦੀ। ਮੋਢੇ ਦੇ ਵਿੱਚ ਜਦੋਂ ਨਾ ਆਪਾਂ ਮੋਢਾ ਰੱਖਣਾ ਹਰ ਇੱਕ ਸਾਈਜ਼ ਦਾ, ਬੱਚਿਆਂ ਦੇ ਸੂਟ ਨੂੰ ਛੱਡ ਕੇ ਨਾਰਮਲ ਵੀਹ, ਇੱਕੀ, ਬਾਈ, ਤੇਈ, ਚੌਵੀ ਜਿੰਨੀ ਵੀ ਬ੍ਰੈਸਟ ਆ, ਛੱਬੀ, ਸਤਾਈ, ਅਠਾਈ ਤੱਕ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਜਿਹੜਾ ਮੋਢਾ ਗਾ ਉਹ ਸਾਢੇ ਸੱਤ ਹੀ ਮੈਂ ਰੱਖਦੀ ਆ ਜੀ। ਬਿਲਕੁਲ ਫਿਟਿੰਗ ਪਰਫੈਕਟ ਆਉਂਦੀ ਆ। ਇੱਥੋਂ ਤਾਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਸਾਢੇ ਸੱਤ ਰੱਖ ਲਿਆ। ਹੁਣ ਆਪਾਂ ਹਰ ਇੱਕ ਸਾਈਜ਼ ਦੇ ਵਿੱਚ ਇੱਥੋਂ ਅੱਧਾ ਇੰਚ ਮੋਢਾ ਘਟਾਉਣਾਗਾ। ਮੰਨ ਕੇ ਚੱਲੋ ਇੱਥੋਂ ਆਪਣਾ ਇਹ ਸਾਢੇ ਛੇ ਰੱਖਿਆ ਸੀ, ਆਪਾਂ ਇਹ ਛੇ ਇੰਚ ਰੱਖਣਾਗਾ। ਹਰ ਇੱਕ ਸਾਈਜ਼ 'ਚ ਅੱਧਾ ਇੰਚ ਘਟਾਉਣਾ। ਤੁਹਾਡਾ ਇੱਥੋਂ ਤੀਰਾ ਸੱਤ ਇੰਚ ਆ, ਸਾਢੇ ਸੱਤ ਆ, ਅੱਠ ਆ, ਛੇ ਆ, ਸਾਢੇ ਛੇ ਆ, ਜਿੰਨਾ ਵੀ ਤੁਹਾਡਾ ਤੀਰਾ ਓਨਾ ਉੱਪਰ ਨਿਸ਼ਾਨ ਲਾਉਣ ਤੋਂ ਬਾਅਦ ਆਪਾਂ ਨੀਚੇ ਆ ਕੇ ਅੱਧਾ ਇੰਚ ਘਟਾ ਦੇਣਾ। ਇਹ ਆਪਣੀ ਪਹਿਲੀ ਕਾਟ ਆ ਜਿਹੜੀ ਆਪਾਂ ਪਾਉਣੀ ਹੈਗੀ, ਅੱਧਾ ਇੰਚ ਇੱਥੇ ਘਟਾ ਕੇ। ਹੁਣ ਆਪਾਂ ਇਦਾਂ ਦੇਖੋ ਜੀ ਬਾਕਸ ਰੈਡੀ ਕਰ ਲੈਣਾਗਾ ਇਸ ਤਰ੍ਹਾਂ। ਆ ਲਓ ਜੀ, ਇਹ ਬਾਕਸ ਰੈਡੀ ਕਰਨ ਤੋਂ ਬਾਅਦ ਠੀਕ ਹੈ ਜੀ, ਦੂਸਰੀ ਕਾਟ ਪਾਉਣੀ ਆ ਆਪਾਂ ਇੱਥੇ ਅੱਧਾ ਇੰਚ ਦੀ। ਇਹਨੂੰ ਆਪਾਂ ਤਿਰਸੀ ਕਾਟ ਕਹਿ ਦਿੰਨੇ ਆ। ਇਹਦੇ ਨਾਲ ਇੱਕ ਤਾਂ ਆਪਣੇ ਦੇਖੋ ਜੀ ਮੋਢੇ ਡਿੱਗਦੇ ਨਹੀਂ ਹੈਗੇ। ਆਪਾਂ ਨੂੰ ਕਈਆਂ ਨੂੰ ਪ੍ਰੋਬਲਮ ਆਉਂਦੀ ਹੁੰਦੀ ਹੈ ਭੈਣਾਂ ਨੂੰ, ਉਹਨਾਂ ਦੇ ਮੋਢੇ ਡਿੱਗਦੇ ਨੇ। ਇਹਦੇ ਨਾਲ ਦੇਖੋ ਇੱਕ ਤਾਂ ਜੀ ਮੋਢੇ ਨਹੀਂ ਡਿੱਗਦੇ, ਦੂਸਰੀ ਗੱਲ ਸੂਟ ਸਿਲਾਈ ਹੋਣ ਤੋਂ ਬਾਅਦ, ਨੈਕ ਬਣਾਉਣ ਤੋਂ ਬਾਅਦ, ਬਾਂਹ ਜੜਨ ਤੋਂ ਬਾਅਦ ਜਦੋਂ ਆਪਾਂ ਕਮੀਜ਼ ਪਾਉਣੇ ਆ ਨਾ, ਆਹ ਵਾਲੇ ਹਿੱਸੇ 'ਚ ਤੀਰੇ ਵਾਲੇ 'ਚ ਜਿਹੜਾ ਇੰਨਾ ਹਿੱਸਾ ਹੁੰਦਾ ਇਹਦੇ ਵਿੱਚ ਫਲਾਵਟ ਨਹੀਂ ਆਉਂਦੀ, ਇਹ ਬਿਲਕੁਲ ਆਪਣੇ ਮੋਢੇ ਤੇ ਐ ਫਿੱਟ ਬੈਠਦਾ ਗਾ। ਹੁਣ ਆਪਾਂ ਜੀ ਤੀਸਰੀਆਂ ਕਾਟਾਂ ਪਾਉਣੀਆਂ ਨੇ ਮੋਢੇ ਦੀ ਗਲਾਈ ਪਾਉਣ ਵਾਸਤੇ। ਫਰੰਟ ਵਾਲੀ ਕਾਟ ਇੱਕ ਇੰਚ ਤੇ ਤੇ ਬੈਕ ਵਾਲੀ ਪਾਉਣੀ ਆ ਦੇਖੋ ਜੀ ਆਪਾਂ ਦੋ ਇੰਚ ਤੇ। ਠੀਕ ਹੈ ਜੀ, ਫਰੰਟ ਵਾਲੀ ਇੱਕ ਇੰਚ ਤੇ ਬੈਕ ਵਾਲੀ ਪਾਉਣੀ ਆ ਦੋ ਇੰਚ ਤੇ। ਜੇ ਕੋਈ ਬਹੁਤ ਹੀ ਜ਼ਿਆਦਾ ਹੈਵੀ ਸਾਈਜ਼ ਆ, ਜਿੱਦਾਂ ਪੱਚੀ, ਛੱਬੀ, ਸਤਾਈ, ਉਹਦੇ ਵਿੱਚ ਮੈਂ ਫਰੰਟ ਵਾਲੀ ਇੱਕ ਦੀ ਪਾਉਣੀ ਹੁੰਦੀ ਆ ਤੇ ਜਿਹੜੀ ਬੈਕ ਵਾਲੀ ਆ ਤਾਂ ਕਿ ਆਪਣੇ ਜਿਹੜੇ ਪਿਛਲਾ ਮੋਢਾ ਉਹਨੂੰ ਖਿੱਚ ਨਾ ਪਵੇ, ਠੀਕ ਹੈ ਜੀ, ਤਾਂ ਕਰਕੇ ਉਹ ਤੁਸੀਂ ਢਾਈ ਇੰਚ ਤੇ ਪਾ ਸਕਦੇ ਹੋਗੇ, ਫਿਰ ਤੁਹਾਡੇ ਮੋਢੇ ਨੂੰ ਖਿੱਚ ਨਹੀਂ ਪੈਂਦੀ ਹੈਗੀ। ਹੁਣ ਦੇਖੋ ਆਪਾਂ ਇਹ ਨਾਪ ਹੈਗਾ ਜੀ ਤੇਈ ਬ੍ਰੈਸਟ ਦਾ, ਤੇਈ ਦਾ ਹਾਫ ਹੋ ਗਿਆ ਸਾਢੇ ਗਿਆਰਾਂ ਇੰਚ।
ਸਾਢੇ ਗਿਆਰਾਂ ਇੰਚ ਹੋ ਗਿਆ। ਆਪਾਂ ਇਹਦਾ ਇੱਥੋਂ ਤੋਂ ਇੱਥੋਂ ਤੋਂ ਲੈ ਕੇ ਇੱਥੇ ਤੱਕ ਆਪਾਂ ਇੱਦਾਂ ਇਹਨੂੰ ਫੋਲਡ ਕਰ ਲੈਣਾ, ਇੰਚੀ ਟੇਪ ਨੂੰ ਫੋਲਡ ਕਰਕੇ ਇੱਥੇ ਨਿਸ਼ਾਨ ਲਾ ਲਿਆ। ਇਹ ਜਿੰਨਾ ਵੀ ਆਇਆ ਆਪਾਂ ਇੱਥੇ ਨਿਸ਼ਾਨ ਲਾ ਲਿਆ ਤੇ ਪਿਛਲੀ ਜਿਹੜੀ ਇੱਕ ਨਿਸ਼ਾਨ ਲਾਉਣਾ ਆਪਾਂ ਪੰਜ ਇੰਚ ਤੇ, ਕਾਟ ਪਾਉਣੀ ਤਾਂ ਸਿਰੇ ਤੱਕ ਹੀ ਆ। ਇਹ ਸਿਰਫ ਆਪਾਂ ਨਿਸ਼ਾਨ ਤਾਂ ਲਾਉਣੇ ਹੁੰਦੇ ਆ ਵੀ ਕਾਟ ਜ਼ਿਆਦਾ ਇੱਧਰ ਨੂੰ ਨਾ ਪੈ ਜਾਵੇ। ਜਦੋਂ ਇੱਧਰ ਨੂੰ ਕਾਟ ਜ਼ਿਆਦਾ ਪਊਗੀ ਫਿਰ ਆਪਣੇ ਪਿੱਛੇ ਨਾ ਕੱਪੜਾ ਇਕੱਠਾ ਹੋਣ ਲੱਗ ਜਾਂਦਾ, ਵਲ ਪੈਣ ਲੱਗ ਜਾਂਦੇ ਨੇ। ਹੁਣ ਆਪਾਂ ਦੇਖੋ ਜੀ ਗਲਾਈ ਪਾ ਦੇਣੀ ਆ। ਆ ਦੇਖੋ ਇਹ ਇਸ ਤਰ੍ਹਾਂ, ਠੀਕ ਹੈ ਜੀ। ਆ ਲਓ ਜੀ, ਆਪਾਂ ਕਾਟ ਸਿਰੇ ਤੱਕ ਪਾਈ ਹੈਗੀ, ਪਰ ਸਿਰਫ ਇੱਕ ਇਹਦਾ ਆਪਾਂ ਨੂੰ ਅੰਦਾਜ਼ਾ ਹੁੰਦਾ ਗਾ ਵੀ ਆਪਣੀ ਕਾਟ ਆ ਜਿਹੜੀ ਉਹ ਗਲਾਈ ਦੇ ਵਿੱਚ ਪਵੇ। ਆ ਲਓ ਜੀ, ਆਹ ਪੈ ਗਈ ਫਰੰਟ ਵਾਲੀ ਕਾਟ, ਆਹ ਪੈ ਗਈ ਬੈਕ ਵਾਲੀ ਕਾਟ। ਦੇਖੋ ਜਦੋਂ ਨਾ ਇੱਕ ਮੇਰੀ ਭੈਣ ਦਾ ਮੈਸੇਜ ਆਇਆ ਸੀ ਵੀ ਦੀਦੀ ਆਰਮ ਹੋਲ ਦੀ ਕਟਿੰਗ ਕਰਨੀ ਦੱਸੋ, ਇਹ ਤਾਂ ਹੋ ਗਿਆ ਦੇਖੋ ਜੀ ਤੇਈ ਇੰਚ ਵਾਲਿਆਂ ਦਾ ਮੋਢਾ। ਜੇ ਤੁਹਾਡੀ ਬ੍ਰੈਸਟ ਬਾਈ ਇੰਚ ਆ ਗਈ, ਠੀਕ ਆ ਜੀ, ਆਪਾਂ ਬਾਈ ਦਾ ਹਾਫ ਕਰ ਲਿਆ ਗਿਆਰਾਂ ਇੰਚ, ਆਪਣਾ ਮੋਢਾ ਇੰਨਾ ਘਟ ਗਿਆ। ਆਪਣੀ ਬ੍ਰੈਸਟ ਦੇ ਨਾਪ ਮੁਤਾਬਕ ਆਪਣਾ ਮੋਢਾ ਇਹ ਇੱਥੋਂ ਤੋਂ ਲੈ ਕੇ ਇੱਥੇ ਤੱਕ ਤਿਆਰ ਰਹਿ ਜਾਊਗਾ। ਜੇ ਵੀਹ ਇੰਚ ਬ੍ਰੈਸਟ ਵਾਲਿਆਂ ਦੀ ਕਾਟ ਪਾਉਣੀ ਆ, ਆਪਾਂ ਵੀਹ ਦਾ ਹਾਫ ਹੋ ਗਿਆ ਦਸ ਇੰਚ, ਆ ਇੱਥੇ ਹੋ ਜੂ ਜੀ, ਮੋਢਾ ਆਪਣਾ ਇੰਨਾ ਕੁ ਰਹਿ ਜੂ। ਉੱਨੀ ਵਾਲਿਆਂ ਦਾ ਲਾਵਾਂਗੇ ਫੇਰ ਉਹ ਘਟ ਜਾਣਾ ਇੰਨਾ ਕੁ। ਉੱਨੀ ਇੰਚ ਵਾਲਿਆਂ ਦਾ ਮੋਢਾ ਦੇਖੋ ਜੀ ਇੱਥੇ ਤੱਕ ਆ ਜਾਊਗਾ, ਵੀਹ ਵਾਲਿਆਂ ਦਾ ਇੱਥੇ ਤੱਕ ਆ ਜਾਊਗਾ, ਬਾਈ ਇੱਕੀ ਵਾਲਿਆਂ ਦਾ ਇੱਥੇ ਤੱਕ, ਬਾਈ ਵਾਲਿਆਂ ਦਾ ਇੱਥੇ ਤੱਕ। ਮੋਢਾ ਆਪਾਂ ਕਦੇ ਵੀ ਇਹ ਨਹੀਂ ਵੀ ਇਹ ਹੈਵੀ ਸਾਈਜ਼ ਦਾ ਸੂਟ ਆ ਵੀ ਆਪਾਂ ਮੋਢਾ ਨੀਚੇ ਨੂੰ ਵਧਾ ਦੋ। ਜੇ ਆਪਾਂ ਮੋਢਾ ਦੇਖੋ ਜੀ ਨੀਚੇ ਨੂੰ ਵਧਾਤਾ, ਨੀਚੇ ਨੂੰ ਵੀ ਮੈਂ ਅੱਧਾ ਇੰਚ ਵਧਾਤਾ, ਸਾਢੇ ਸੱਤ ਦੀ ਬਜਾਏ ਮੈਂ ਅੱਠ ਇੰਚ ਤੇ ਕਟਿੰਗ ਕਰ ਲਿਆ, ਉਹਨੇ ਨੀਚੇ ਨੂੰ ਤਾਂ ਆਪਾਂ ਵਧਾਈ ਦਿੱਤਾ, ਪਰ ਉਹਨੇ ਆਪਣੇ ਬ੍ਰੈਸਟ ਦੇ ਨਾਪ ਮੁਤਾਬਕ ਇੱਧਰ ਨੂੰ ਮੋਢੇ ਨੇ ਦੇਖੋ ਆਪਣੇ ਆਪ ਵੱਧ ਜਾਣਾ ਗਾ। ਨੀਚੇ ਨੂੰ ਵਧਾਈ ਚੱਲਾਂਗੇ, ਇੱਧਰ ਨੂੰ ਵਧਾਈ ਚੱਲਾਂਗੇ ਤਾਂ ਆਪਣਾ ਮੋਢਾ ਬਹੁਤ ਜ਼ਿਆਦਾ ਵੱਡਾ ਹੋ ਜਾਊਗਾ। ਵੱਡਾ ਹੋਣ ਦੇ ਨਾਲ ਇੱਥੋਂ ਨੀਚੇ ਨੂੰ ਡਿੱਗੂਗਾ। ਆਹ ਵਾਲਾ ਹਿੱਸਾ ਹੁੰਦਾ ਜਿਹੜਾ ਨਾ ਆਪਣਾ ਫਿਟਿੰਗ ਵਾਲਾ, ਇਹ ਹਿੱਸੇ 'ਚ ਨੀਚੇ ਨੂੰ ਮੋਢਾ ਡਿੱਗਣ ਲੱਗ ਜਾਂਦਾ ਤੇ ਆਹ ਹਿੱਸੇ 'ਚ ਝੋਲ ਪੈਣ ਲੱਗ ਜਾਂਦਾ ਤੇ ਆਪਣੀ ਬਾਂਹ 'ਚ ਵੀ ਖਿੱਚ ਪੈਂਦੀ ਆ ਤੇ ਬਾਂਹ ਪਿੱਛੇ ਨੂੰ ਜਾਂਦੀ ਹੈਗੀ। ਹਮੇਸ਼ਾ ਜਿਹੜਾ ਮੋਢਾ ਗਾ, ਮੋਢੇ ਨੇ ਆਪਣੇ ਨੇ ਇੱਧਰ ਨੂੰ ਵਧਣਾ ਹੁੰਦਾ ਗਾ, ਠੀਕ ਹੈ ਜੀ। ਤੁਸੀਂ ਹਮੇਸ਼ਾ ਮੋਢੇ ਦੀ ਬੇਫਿਕਰ ਹੋ ਕੇ ਸਾਢੇ ਸੱਤ ਇੰਚ ਤੇ ਕਟਾਈ ਕਰਿਆ ਕਰੋ। ਸਾਢੇ ਸੱਤ ਇੰਚ ਤੇ ਕਟਾਈ ਕਰਨ ਤੋਂ ਬਾਅਦ ਜਦੋਂ ਅੱਧਾ ਇੰਚ ਦੀ ਆਹ ਵਾਲੀ ਕਾਟ ਪੈ ਜਾਂਦੀ ਆ, ਆਪਣਾ ਜਿਹੜਾ ਮੋਢਾ ਇਹ ਸੱਤ ਇੰਚ ਰੈਡੀ ਰਹਿ ਜਾਂਦਾ, ਠੀਕ ਹੈ ਜੀ। ਜਦੋਂ ਆਪਾਂ ਇਸ ਤਰ੍ਹਾਂ ਨਾਪਾਂਗੇ, ਆ ਦੇਖੋ ਫਰੰਟ ਵਾਲੀ ਕਾਟ ਤੋਂ ਆ ਦੇਖੋ, ਆਹ ਤਾਂ ਹੋ ਗਿਆ ਉੱਨੀ ਬ੍ਰੈਸਟ ਵਾਲਿਆਂ ਦਾ, ਠੀਕ ਆ ਜੀ। ਇਹ ਆਪਾਂ ਇੱਥੋਂ ਨਾਪਾਂਗੇ। ਆ ਦੇਖੋ, ਆ ਹੋ ਗਿਆ ਸਾਢੇ ਨੌ ਇੰਚ ਮੋਢਾ ਵੀਹ ਬ੍ਰੈਸਟ ਵਾਲਿਆਂ ਦਾ, ਠੀਕ ਆ ਜੀ। ਆ ਇੱਕੀ ਵਾਲਿਆਂ ਦਾ ਦਸ ਹੋ ਜਾਊਗਾ, ਬਾਈ ਵਾਲਿਆਂ ਦਾ ਗਿਆਰਾਂ। ਐਦਾਂ ਮੋਢੇ ਨੇ ਆਪਣੇ ਆਪ ਇੱਧਰ ਨੂੰ ਵੱਧ ਜਾਣਾ। ਜਦੋਂ ਆਪਾਂ ਕਟਿੰਗ ਤੋਂ ਬਾਅਦ ਇਸ ਤਰ੍ਹਾਂ ਕਰਾਂਗੇ ਤਾਂ ਆਪਣੇ ਆਪ ਮੋਢਾ ਆਪਣਾ ਵਧਣਾ ਸ਼ੁਰੂ ਹੋ ਜਾਂਦਾ ਹੈਗਾ। ਇਸ ਤਰ੍ਹਾਂ ਕਰ ਲੈਣੀ ਆ ਦੇਖੋ ਜੀ ਆਪਾਂ ਕਟਿੰਗ। ਦੇਖੋ, ਆਹ ਵਾਲੀ ਕਾਟ ਤਾਂ ਆਪਾਂ ਦੋਵੇਂ ਪੱਲਿਆਂ 'ਚ ਪਾਤੀ, ਠੀਕ ਹੈ ਜੀ। ਹੁਣ ਆਪਾਂ ਪਿਛਲਾ ਪੱਲਾ ਕੱਢ ਦੇਣਾਗਾ। ਪਿਛਲਾ ਪੱਲਾ ਕੱਢਣ ਤੋਂ ਬਾਅਦ, ਠੀਕ ਹੈ ਜੀ, ਆਹ ਵਾਲਾ ਰਹਿ ਗਿਆ। ਪਿਛਲਾ ਪੱਲਾ ਕੱਢਣ ਤੋਂ ਬਾਅਦ ਆਪਾਂ ਨਾ ਸਿਰਫ ਫਰੰਟ ਵਾਲੀ ਪੱਲੇ 'ਚ ਕਾਟ ਪਾਉਣੀ ਆ, ਜਾਂ ਆਹ ਦੇਖੋ ਇਸ ਤਰ੍ਹਾਂ ਫਰੰਟ ਵਾਲੇ ਦੋਹੇ ਪੱਲਿਆਂ 'ਚ ਆਪਾਂ ਕਾਟ ਪਾਣੀ ਆ, ਦੋਵੇਂ ਮੋਢਿਆਂ 'ਚ। ਲਓ ਜੀ, ਜਦੋਂ ਇਸ ਤਰ੍ਹਾਂ ਨਾ ਆਪਾਂ ਇੰਨੀ ਕਾਟ ਫਰੰਟ ਵਾਲੇ ਮੋਢੇ 'ਚ ਪਾ ਦਿੰਨੇ ਆ, ਇੰਨਾ ਕੱਪੜਾ ਆਪਾਂ ਫਰੰਟ ਵਾਲੇ ਮੋਢੇ ਦੇ ਵਿੱਚੋਂ ਕੱਢ ਦਿੰਨੇ ਆ, ਤਾਂ ਆਪਣੇ ਆਹ ਹਿੱਸੇ ਦੇ ਵਿੱਚ ਜਿਹੜੀ ਨੈਕ ਬਣਨ ਤੋਂ ਬਾਅਦ ਜਿਹੜੀ ਆਹ ਵਾਲੇ ਹਿੱਸੇ ਦੀ ਫਿਟਿੰਗ ਹੁੰਦੀ ਆ ਆਪਣੀ, ਉਹ ਪ੍ਰੋਪਰ ਬਣ ਕੇ ਤਿਆਰ ਹੁੰਦੀ ਆ। ਆਪਾਂ ਨੂੰ ਕੁਛ ਵੀ ਨਾਪਣ ਦੀ, ਮੋਢੇ ਦੀ ਕਟਿੰਗ ਕਰਨ ਦੇ ਲਈ ਆਪਾਂ ਨੂੰ ਕਦੇ ਵੀ ਕੁਛ ਵੀ ਨਾਪਣ ਦੀ ਲੋੜ ਨਹੀਂ। ਆਪਣੀ ਬ੍ਰੈਸਟ ਦਾ ਨਾਪ ਇੱਥੇ ਸਹੀ ਲੱਗਿਆ ਹੋਊਗਾ ਤਾਂ ਆਪਣਾ ਮੋਢਾ ਬਣ ਕੇ ਦੇਖੋ ਜੀ ਪ੍ਰੋਪਰ ਹੁੰਦਾ ਗਾ ਤਿਆਰ। ਇਸ ਤਰ੍ਹਾਂ ਹੋ ਜਾਂਦੀ ਹੈ ਜੀ ਮੋਢੇ ਦੀ ਕਟਿੰਗ। ਹਰ ਇੱਕ ਸਾਈਜ਼ ਦੇ ਵਿੱਚ ਆਪਾਂ ਸਾਢੇ ਸੱਤ ਇੰਚ ਤੇ ਮੋਢੇ ਦੀ ਕਟਿੰਗ ਕਰਨੀ ਹੈਗੀ। ਜੇ ਤੁਹਾਨੂੰ ਵੀਡੀਓ ਚੰਗੀ ਲੱਗੀ ਹੋਵੇ ਤਾਂ please like, comment and subscribe. ਧੰਨਵਾਦ ਜੀ।